ਰਾਗ ਬਿਲਾਵਲ ਪਾਤਿਸਾਹੀ ਦਸਵੀਂ। ਸੋ ਕਿਮ ਮਾਨਸ ਰੂਪ ਕਹਾਏ। ਸਿੱਧ ਸਮਾਧ ਸਾਧ ਕਰ ਹਾਰੇ, ਕੋਊ ਨਾ ਦੇਖਣ ਪਾਏ। ਰਹਾਉ। ਸੋ ਕਿਮ ਮਾਨਸ ਰੂਪ ਕਹਾਏ।
ਜਿਹੜਾ ਪਰਮੇਸ਼ਰ ਸਿੱਧ ਸਮਾਧ ਜਿਹਨੂੰ ਦੇਖ ਦੇਖ ਕੇ ਦਰਸ਼ਨ ਕਰਕੇ ਥੱਕ ਗਏ, ਸਿੱਧ ਸਮਾਧ ਸਾਧ ਸਾਰੇ ਉਪਰਾਲੇ ਕਰਕੇ ਹਰ ਗਏ, ਉਹ ਦੇਖ ਨਹੀਂ ਸਕੇ,
ਕਰ ਹਾਰੇ, ਕਿਉ ਹੂੰ ਨਾ ਦੇਖਣ ਪਾਏ।
ਕਿਸੇ ਨੇ ਨਹੀਂ ਉਹਨੂੰ ਦੇਖਿਆ। ਉਹ ਫਿਰ ਮਾਨਸ ਰੂਪ ਕਿਵੇਂ ਹੋ ਗਿਆ? ਮਾਨਸ ਨੂੰ ਤਾਂ ਸਾਰੇ ਉੱਦਾਂ ਹੀ ਦੇਖ ਲੈਂਦੇ ਨੇ, ਮਾਨਸ ਨੂੰ ਤਾਂ ਕੁੱਤੇ ਬਿੱਲੇ ਵੀ ਦੇਖ ਲੈਂਦੇ ਨੇ, ਫਿਰ ਉਹ ਆਦਮੀ ਹੋ ਗਿਆ।
ਸੋ ਕਿਮ ਮਾਨਸ ਰੂਪ ਕਹਾਏ।
ਦਲੀਲ ਦਿੱਤੀ ਹੈ ਕਿੱਡੀ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਸਿੱਧ ਸਮਾਧ ਸਾਧ ਹਾਰ ਗਏ, ਉਹਦੇ ਦਰਸ਼ਨ ਨਹੀਂ ਹੋਏ। ਦੂਜੇ ਪਾਸੇ ਉਹਨੂੰ ਕਹਿੰਦਾ ਉਹ ਆਦਮੀ ਹੈ। ਆਦਮੀ ਤਾਂ ਸਾਰੀ ਦੁਨੀਆ ਹੀ ਦੇਖਦੀ ਹੈ, ਕੀੜੀਆਂ ਮਕੌੜੇ ਵੀ ਦੇਖਦੇ ਨੇ ਆਦਮੀ ਨੂੰ ਤਾਂ। ਆਦਮੀ ਨੂੰ ਦੇਖ ਕੇ ਸੱਪ ਵੀ ਡਰ ਜਾਂਦਾ, ਆਦਮੀ ਨੂੰ ਦੇਖ ਕੇ ਡੰਗਰ ਵੀ ਡਰ ਜਾਂਦੇ ਨੇ। ਦੇਖਦੇ ਨੇ ਨਾ ਤਾਂ ਇਹਨੂੰ ਤਾਂ ਸਾਰੇ ਹੀ ਦੇਖਦੇ ਨੇ। ਫਿਰ ਫਿਰ ਤੁਸੀਂ ਕਹਿੰਦੇ ਹੋ ਆਦਮੀ ਹੈ। ਕੋਈ ਅਕਲ ਦੀ ਗੱਲ ਕਰੋ, ਇਹੋ ਜਿਹਾ ਝੂਠ ਬੋਲੋ ਜੀ ਤਾਂ ਪਤਾ ਨਾ ਲੱਗੇ ਲੋਕਾਂ ਨੂੰ। ਚਿੱਟਾ ਹੀ ਝੂਠ ਬੋਲੀ ਜਾਂਦੇ ਤੁਸੀਂ ਤਾਂ। ਮਾਨਸ ਜਾਤ ਨਹੀਂ ਕਹਾ ਸਕਦਾ ਉਹਨੂੰ, ਮਾਨਸ ਨਹੀਂ ਕਹਿ ਸਕਦੇ। ਹੁਣ ਸ਼ਿਵ ਜੀ ਵੀ ਮਾਨਸ ਹੈ, ਬ੍ਰਹਮਾ ਵੀ ਮਾਨਸ ਹੈ, ਵਿਸ਼ਨੂੰ ਵੀ ਮਾਨਸ ਹੈ, ਸਾਰੇ ਉਹਨੂੰ ਦੇਖਦੇ ਨੇ, ਮੂਰਤੀਆਂ ਬਣੀਆਂ ਹੋਈਆਂ ਨੇ, ਫਿਰ ਉਹਨੂੰ ਪਰਮੇਸ਼ਰ ਕਹੀ ਜਾਂਦੇ ਹੋ ਤੁਸੀਂ। ਹਾਂਜੀ,
ਨਾਰਦ ਬਿਆਸ ਪਰਾਸਰ ਧਰੂ ਸੇ ਧਿਆਵਤ ਧਿਆਨ ਲਗਾਏ।
ਜੋ ਮਾਨਸ ਹੁੰਦਾ ਨਾਰਦ ਜਿਹੜਾ ਸੀਗਾ, ਪਰਾਸਰ, ਬਿਆਸ, ਧਰੂ ਵਰਗੇ, ਫਿਰ ਉਹਦਾ ਧਿਆਨ ਕਾਹਤੇ ਲਾਉਂਦੇ?
ਬਿਆਸ ਧਰੂ।
ਧਿਆਨ ਉਹਦਾ ਲਾਈਦਾ ਜਿਹੜਾ ਦੇਖਿਆ ਨਾ ਜਾ ਸਕੇ। ਨਾਲੇ ਕਹਿੰਦੇ ਉਹਦਾ ਧਿਆਨ ਲਗਾਈ ਬੈਠੇ ਨੇ ਉਹ ਦਰਸ਼ਨ ਵਾਸਤੇ, ਉਡੀਕਦੇ ਨੇ ਵੀ ਸਾਨੂੰ ਦਰਸ਼ਨ ਦਊਗਾ। ਫਿਰ ਆਦਮੀ ਹੁੰਦਾ ਫਿਰ ਤਾਂ ਝਗੜਾ ਹੀ ਨਹੀਂ ਸੀ। ਦੋ ਤਰ੍ਹਾਂ ਦੇ ਅਲੱਗ-ਅਲੱਗ ਆਪਾ ਵਿਰੋਧੀ ਗੱਲਾਂ ਨੇ ਧਰਮ ਦੇ ਵਿੱਚ, ਸਾਰੇ ਧਰਮਾਂ 'ਚ ਨੇ ਬਗੈਰ Gurmat ਤੇ। Gurmat ਤਾਂ ਕਹਿ ਰਹੀ ਹੈ ਵੀ ਤੁਹਾਡੇ 'ਚ ਦੋ ਆਪਾ ਵਿਰੋਧੀ ਗੱਲਾਂ ਨੇ, ਉਹਨਾਂ ਦੇ ਚੱਲਦੀਆਂ ਨੇ ਦੋਹੇ ਆਪਾ ਵਿਰੋਧੀ ਗੱਲਾਂ 'ਚ। ਉਹਨਾਂ ਦਾ ਧਰਮ ਬਿਲਕੁਲ ਠੀਕ ਹੈ ਚੱਲਦਾ। ਉਹ ਕਹਿੰਦੇ ਕਿ ਝੂਠ ਦਾ ਪਹੀਆ ਕਿ ਸੱਚ ਦਾ ਪਹੀਆ, ਗੱਡੀ ਝੂਠ ਦੀ ਤਾਂ ਹੀ ਚੱਲਦੀ ਹੁੰਦੀ। ਸੱਚ ਝੂਠ ਦੀ ਗੱਡੀ ਮਿਲਾ ਮਿਲੀ ਜੁਲੀ ਸੰਸਾਰ ਸੱਚ ਝੂਠ ਦੀ ਗੱਡੀ ਹੈ, ਹੋਰ ਕੀ ਹੈ ਸੰਸਾਰ? ਆਤਮਾ ਸੱਚ ਹੈ, ਮਾਇਆ ਝੂਠ ਹੈ, ਗੱਡੀ ਚੱਲਦੀ ਹੈ। ਇੱਕ ਪਹੀਆ ਨਿਕਲ ਗਿਆ ਗੱਡੀ ਨਹੀਂ ਚੱਲਦੀ। ਚਾਹੇ ਤਾਂ ਆਤਮਾ ਕੱਢ ਲਓ, ਸੱਚ ਵਾਲਾ ਪਹੀਆ ਕੱਢ ਲਓ, ਫਿਰ ਨਹੀਂ ਚੱਲਦੀ ਗੱਡੀ।
ਝੂਠ ਵਾਲਾ ਪਹੀਆ ਕੱਢ ਲਓ, ਫਿਰ ਨਹੀਂ ਗੱਡੀ ਚੱਲਦੀ। ਇਹ ਸੱਚ ਝੂਠ ਦੀ ਗੱਡੀ ਹੈ ਸੰਸਾਰ। ਸੰਸਾਰੀ ਧਰਮਾਂ ਦੀਆਂ ਮੱਤਾਂ ਸੱਚ ਝੂਠ ਦੀ ਗੱਡੀ ਹੁੰਦੀਆਂ ਨੇ। ਅੱਧਾ ਸੱਚ ਅੱਧਾ ਝੂਠ, ਤਾਂ ਹੀ ਗੱਡੀ ਚੱਲੂ। ਇਹ ਜਿਹੜੀ ਗੱਡੀ ਸਾਡੀ ਸੱਚ ਦੀ ਹੈ ਨਾ, ਸੱਚੀ ਮੱਤ, ਇਹ ਝੂਠ ਵਾਲਾ ਪਹੀਆ ਹੈ ਨਹੀਂ। ਆਹ ਹੀ ਸਮੱਸਿਆ। ਝੂਠ ਵਾਲਾ ਇੱਕੋ ਪਹੀਏ ਨਾਲ ਚੱਲਦੀ ਹੈ ਗੱਡੀ, ਇੱਕੋ ਹੀ ਹੈ ਪਹੀਆ ਇਹਦਾ, ਦੂਆ ਪਹੀਆ ਨਹੀਂ ਹੈ। ਮਾਇਆ ਵਾਲਾ ਪਹੀਆ ਹੈ ਨਹੀਂ। ਮਾਇਆ ਵਾਲੇ ਪਹੀਏ ਦਾ ਆਸਰਾ ਲੈਣਾ ਹੀ ਨਹੀਂ। ਜਿਹੜਾ ਮਾਇਆ ਵਾਲੇ ਪਹੀਏ ਦਾ ਆਸਰਾ ਲਊਗਾ ਉਹ ਮਾਇਆ 'ਚ ਰਹੂਗਾ ਫਿਰ, ਉਹ ਨਹੀਂ ਗਾ। ਮਾਇਆ ਦੀਆਂ ਮੱਤਾਂ 'ਚ ਮਾਇਆ ਦਾ ਪਹੀਏ ਦਾ ਆਸਰਾ ਲਿਆ ਹੋਇਆ, ਮਾਨਸ ਰੂਪ ਕਹਾਇਆ ਹੋਇਆ, ਆਸਰਾ ਲਿਆ ਹੋਇਆ, ਖੜਾ ਖੜੇ ਕਰਤੇ ਲੋਕ ਮੂਰਤੀ ਤੇ ਲੈ ਕੇ। ਫਿਰ ਮਾਇਆ ਦਾ ਆਸਰਾ ਲਿਆ ਹੋਇਆ, ਗੋਲਕ ਦਾ ਆਸਰਾ ਲਿਆ ਹੋਇਆ, ਗੋਲਕ ਦੇ ਸਿਰ ਤੇ ਧਰਮ ਚਲਾਉਣਾ। ਧਰਮ ਕਾਹਨੂੰ ਚਲਾਉਣਾ? ਗੋਲਕ ਦੇ ਸਿਰ ਤੇ ਤਾਂ ਰੋਟੀ ਖਾਣੀ ਹੈ। ਰਿਸ਼ਤੇਦਾਰੀਆਂ ਲਿਹਾਜ਼ਾਂ ਨੂੰ ਨੌਕਰੀਆਂ ਦੇਈ ਜਾਣੀਆਂ ਨੇ, ਕਾਲਜ ਖੋਲ੍ਹੀ ਜਾਣੇ ਨੇ, ਰੋਟੀ ਲੱਗੇ ਹੋਏ ਨੇ, ਖਾਣਾ ਪੀਣਾ ਹੀ ਆ ਉੱਥੇ, ਹੋਰ ਕੁਝ ਨਹੀਂ ਹੈ। ਹਾਂਜੀ।
ਵੇਦ ਪੁਰਾਨ ਹਾਰ ਹਠ ਛਾਡਿਓ ਤਦਪ ਧਿਆਨ ਨ ਆਏ।
ਵੇਦ ਲਿਖੇ ਲੋਕਾਂ ਨੇ, ਪੁਰਾਣ ਲਿਖੇ, ਸ਼ਾਸਤਰ ਲਿਖੇ, ਲਿਖਦੇ ਰਹੇ ਲਿਖਦੇ ਰਹੇ, ਬਹੁਤ ਕੁਝ ਲਿਖੀ ਗਏ, ਹਾਰ ਕੇ ਹੱਟ ਛੱਡ ਦਿੱਤਾ। ਉਹ ਕਹਿੰਦਾ ਵੀ ਧਿਆਨ 'ਚ ਨਹੀਂ ਆ ਸਕਦਾ, ਲਿਖਿਆ ਨਹੀਂ ਜਾ ਸਕਦਾ ਉਹਦੇ ਬਾਰੇ।
ਹਠ ਛਾਡਿਓ
ਲਿਖਿਆ ਬਹੁਤ ਕੁਝ ਹੈ, ਲਿਖਿਆ ਗਿਆ ਨਹੀਂ, ਬੁੱਝਣ ਵਾਲੀ ਗੱਲ ਉੱਥੇ ਖੜੀ ਹੈ।
ਤਦਪੀ ਧਿਆਨ ਨ ਆਏ।
ਧਿਆਨ 'ਚ ਆ ਜਾਂਦਾ, ਸੱਚ ਲਿਖ ਦਿੰਦੇ। ਜੋ ਕੁਝ ਲਿਖਿਆ ਅਤਾ ਪਤਾ ਲਿਖਿਆ, ਅਤਾ ਪਤਾ ਬੁਝਾਰਤ ਦਾ ਅਤਾ ਪਤਾ ਤਾਂ ਬਹੁਤ ਕੁਝ ਲਿਖਿਆ ਵੀ ਐਂ ਬੁੱਝ ਲਿਓ, ਐਂ ਬੁੱਝ ਲਿਓ, ਐਂ ਬੁੱਝ ਲਿਓ। ਉਹਦੇ ਗੁਣ ਬਹੁਤ ਲਿਖੇ ਨੇ, ਗੁਣੀ ਨਿਧਾਨਾ ਕੌਣ ਹੈ ਉਹ ਨਹੀਂ ਦੱਸਿਆ, ਗੁਣੀ ਨਿਧਾਨਾ ਕਿਹਾ ਜਾਏ ਨਹੀਂ ਦੱਸਿਆ, ਉਹਦੀ ਹਾਈਟ ਕਿੰਨੀ ਹੈ ਇਹ ਨਹੀਂ ਦੱਸੀ, ਉਹਦਾ ਕੱਦ ਕਾਠ ਕੱਦ ਕਾਠ ਕਿਹਾ ਜਾਏ ਨਹੀਂ ਦੱਸਿਆ, ਉਹਦੀਆਂ ਅੱਖਾਂ ਕਿਹੋ ਜਿਹੀਆਂ ਨੇ ਨਹੀਂ ਦੱਸੀਆਂ, ਨੱਕ ਕਿਹਾ ਜਾਏ ਇਹ ਨਹੀਂ ਦੱਸਿਆ। ਲੰਬੜੇ ਵਾਲਾ ਕਹਿ ਤਾ, ਲੰਬੜੇ ਤਾਂ ਹੁਣ ਕਿੰਨੇ ਲੰਬੇ, ਕਾਹ ਇੰਚ ਲੰਬੇ, ਕਾਹ ਗਜ ਲੰਬੇ, ਕਾਹ ਮੀਟਰ ਲੰਬੇ, ਕਿੰਨੇ ਕਿਲੋਮੀਟਰ ਲੰਬੇ, ਇਹ ਕੋਈ ਪਤਾ ਨਹੀਂ। ਲੰਬੜੇ ਵਾਲਾ ਵੀ ਬੁੱਝਣ ਵਾਲੀ ਉਹ ਗੱਲ ਹੈ, ਕਿੰਨੇ ਲੰਬੇ, ਕੋਈ ਜਵਾਬ ਨਹੀਂ।
ਇਨਡੈਫੀਨਿਟ ਗੱਲਾਂ ਨੇ, ਇਨਡੈਫੀਨਿਟ ਗੱਲਾਂ ਨੇ, ਡੈਫੀਨਿਟ ਗੱਲ ਨਹੀਂ ਹੈ। ਹਾਂ, ਡੈਫੀਨਿਟ ਇਹ ਹੈ ਵੀ ਮਿਲੂਗਾ ਜ਼ਰੂਰ, ਇਹ ਡੈਫੀਨਿਟ ਹੈ। ਜੇ ਐਂ ਕਰ ਲਓਗੇ ਮਿਲੂਗਾ ਜ਼ਰੂਰ, ਸਮਝ ਜ਼ਰੂਰ ਆਊਗੀ, ਬੁੱਝ ਜ਼ਰੂਰ ਲਓਗੇ।
ਦਾਨਵ ਦੇਵ ਪਿਸਾਚ ਪ੍ਰੇਤ ਤੇ ਨੇਤੇ ਨੇਤ ਕਹਾਏ।
ਦਾਨਵ ਦੇਵ ਪ੍ਰੇਤ
ਤੇ ਨੇਤੇ ਨੇਤ ਕਹਾਏ।
ਤੇ ਨੇਤ ਹੈ ਨੇਤ ਕਹਾਏ। ਇਹ ਨੇਤ ਨੇਤ ਕਹਿੰਦੇ ਨੇ, ਨੇਤ ਨੇਤ ਕਹਿੰਦੇ ਨੇ ਬੇਅੰਤ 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 ਬੇਅੰਤ। ਜਿਹੜੇ ਦਾਨਵ ਦੇਵ ਸੀ ਨਾ, ਆਤਮਾ ਕਰਕੇ ਆਤਮ ਲੋਕ ਆਤਮਦਰਸ਼ੀ, ਉਹ ਬੇਅੰਤ ਬੇਅੰਤ ਤੱਕ ਕਿਹਾ ਉਹਨਾਂ ਨੇ ਜ਼ਰੂਰ। ਨੇਤ ਨੇਤ ਕਹਿ ਕੇ ਉਹਨਾਂ ਨੇ ਖਹਿੜਾ ਛੁਡਾ ਲਿਆ ਆਪਣਾ ਵੀ ਸਾਡੇ ਬਸ ਦੀ ਗੱਲ ਨਹੀਂ, ਹੱਥ ਖੜੇ ਕਰਤੇ। ਲਿਖਦੇ ਲਿਖਦਿਆਂ ਨੇ, ਦੱਸਦੇ ਦੱਸਦਿਆਂ ਨੇ, ਉਹ ਕਹਿੰਦੇ ਵੀ ਪਾਰਾ ਨਹੀਂ ਪਾਇਆ ਜਾ ਸਕਦਾ, ਇਹ ਕਥਾ ਅਕਥ ਰਹੂਗੀ, ਮੁੱਕ ਮੁੱਕੀ ਮੁੱਕਦੀ ਨਹੀਂ ਹੈ, ਮੁਕਾਈ ਨਹੀਂ ਜਾ ਸਕਦੀ।
ਸੂਛਮ ਤੇ ਸੂਛਮ ਕਰ ਚੀਨੇ ਬਿਰਧਨ ਬ੍ਰਿਧ ਬਤਾਏ।
ਸੂਖਸ਼ਮ ਤੇ ਸੂਖਸ਼ਮ ਕਰਕੇ ਵੀ ਖੋਜ ਲਏ,
ਕਰ ਚੀਨੇ,
ਐਟਮ ਖੋਜ ਲਿਆ, ਇਲੈਕਟ੍ਰੋਨ ਪ੍ਰੋਟੋਨ ਖੋਜ ਲਏ, ਫਿਰ ਵੀ ਨਹੀਂ ਲੱਭਿਆ। ਬਰੀਕੀਆਂ ਖੋਜ ਲਈਆਂ ਮਾਇਆ ਦੀਆਂ, ਵਿੱਚੋਂ ਲੱਭਿਆ ਨਹੀਂ ਕਿਤੋਂ। ਸੂਖਮ ਤੇ ਸੂਖਮ ਕਰ ਚੀਨੇ, ਸੂਖਮ ਤੇ ਸੂਖਮ ਚੀਜ਼ ਚੋਂ ਵੀ ਲੱਭਿਆ, ਉੱਥੋਂ ਵੀ ਨਹੀਂ ਲੱਭਿਆ।
ਕਰ ਚੀਨੇ ਬਿਰਧਨ ਬਿਰਧ।
ਬਿਰਧਨ ਬਿਰਧ ਬਤਾਏ, ਜਿਹੜੇ ਬਿਰਧ ਸੀ ਨਾ ਬਜ਼ੁਰਗ, ਉਹਨਾਂ ਨੇ ਵੀ ਇਹੀ ਦੱਸਿਆ ਵੀ ਪਤਾ ਨਹੀਂ ਕਦੋਂ ਦਾ, ਸਾਤੋਂ ਤਾਂ ਪਹਿਲਾਂ ਦਾ ਹੀ ਹੈ ਕਿਤੇ। ਜਿਹੜਾ ਉਹਦਾ ਨਾਂ ਬਿਰਧ ਸੀ, ਉਹ ਕਹਿੰਦਾ ਪਤਾ ਨਹੀਂ ਕਦੋਂ ਦਾ, ਤਾਂ ਸਾਤੋਂ ਪਹਿਲਾਂ ਦਾ ਹੀ ਸੀ ਕਦੇ। ਚੱਲ ਜਿਹੜੇ ਬਿਰਧ ਲੋਕ ਨੇ, ਉਹਨਾਂ ਨੇ ਬਿਰਧ ਆਪ ਤੋਂ ਪਹਿਲਾਂ ਦੇ, ਬਿਰਧ ਹੁੰਦਾ ਆਪ ਤੋਂ ਪਹਿਲਾਂ ਹੁੰਦਾ। ਬਜ਼ੁਰਗਾਂ ਨੇ ਦੱਸਿਆ ਵੀ ਇਹ ਤਾਂ ਸਾਡਾ ਵੀ ਬਜ਼ੁਰਗ ਸੀ। ਉਹ ਕਹਿੰਦੇ ਸਾਡਾ ਬਜ਼ੁਰਗ ਸੀ, ਸਭ ਦਾ ਬਜ਼ੁਰਗ ਹੀ ਸੀ, ਇਹ ਸਭ ਦਾ ਬਾਬਾ ਹੀ ਸੀ। ਸਾਰੇ ਬਾਬਾ ਕਹਿੰਦੇ ਰਹੇ ਨੇ, ਬਾਬਾ ਬਜ਼ੁਰਗ ਨੂੰ ਕਹਿੰਦੇ ਨੇ, ਬਿਰਧ ਨੂੰ ਬਾਬਾ ਕਹਿੰਦੇ ਨੇ।
ਭੂਮ ਆਕਾਸ਼ ਪਤਾਲ ਸਭੋ ਸਜ ਏਕ ਅਨੇਕ ਸਦਾਏ।
ਭੂਮ, ਆਕਾਸ਼, ਪਤਾਲ ਕਿੰਨੇ ਨੇ?
ਆਕਾਸ਼ ਪਤਾਲ ਸਭੋ ਸਭੋ ਸਾਏ।
ਭੂਮੀਆਂ, ਆਕਾਸ਼, ਪਤਾਲ ਕਿੰਨੇ ਨੇ? ਇੰਨੇ ਬਣਾਤੇ, ਇੰਨੇ ਬਣਾਉਂਦਾ ਹੋਇਆ ਬਾਅਦ ਦੇ ਵਿੱਚ ਵੀ ਇਕੱਲਾ ਹੀ ਹੈ। ਐ ਨਹੀਂ ਆ ਵੀ ਲੈ ਵੀ ਤੇਰੀ ਡਿਊਟੀ ਇੱਥੇ ਲਾਤੀ, ਤੇਰੀ ਇੱਥੇ ਲਾਤੀ, ਤੇਰੀ ਇੱਥੇ ਲਾਤੀ। ਜਿਵੇਂ ਹੁਣ ਜ਼ਿਆਦਾ ਕੰਮ ਹੁੰਦਾ, ਜ਼ਿਆਦਾ ਬੱਚਿਆਂ ਦੀ ਲੋੜ ਹੈ, ਜ਼ਿਆਦਾ ਨੌਕਰਾਂ ਦੀ ਲੋੜ ਹੈ, ਜ਼ਿਆਦਾ ਬੰਦਿਆਂ ਦੀ ਲੋੜ ਹੈ ਨਾ, ਇਕੱਲਾ ਹੀ ਕੰਟਰੋਲ ਕਰੀ ਜਾਂਦਾ। ਏਕ ਹੈ ਏਕ,
ਏਕ ਅਨੇਕ ਸਦਾਏ।
ਅਨੇਕ ਤੋਂ ਏਕ ਹੀ ਸਦਾਇਆ ਹੈ। ਆ ਸਾਰੀ ਸ੍ਰਿਸ਼ਟੀ ਵੀ ਇੱਕੋ ਹੀ ਹੈ, ਸ੍ਰਿਸ਼ਟੀਆਂ ਅੱਡ ਅੱਡ ਨਹੀਂ, ਰਚਨਾ ਵੀ ਇੱਕੋ ਹੀ ਹੈ ਉਹਦੀ। ਜਿੰਨੀਆਂ ਮਰਜ਼ੀ ਸ੍ਰਿਸ਼ਟੀਆਂ ਨੇ, ਜਿੰਨੇ ਮਰਜ਼ੀ ਸੂਰਜ ਨੇ, ਰਚਨਾ ਕਰਕੇ ਵੀ ਇੱਕ ਹੈ, ਆਪ ਵੀ ਇੱਕ ਹੈ। ਇੱਕ ਰਚਨਾ ਤਾਂ ਹੈ, ਇਕੱਲਾ ਹੀ ਕੰਟਰੋਲ ਕਰਦਾ ਤਾਂ ਰਚਨਾ ਇੱਕ ਹੈ। ਮੁਲਕ ਜ਼ਿਆਦਾ ਕਿਉਂ ਨੇ? ਹਕੂਮਤਾਂ ਅਲੱਗ-ਅਲੱਗ ਨੇ, ਧਰਤੀ ਜੁੜੀ ਹੋਈ ਆਪਸ ਵਿੱਚ ਹੀ ਸਾਡੀ। ਪਾਕਿਸਤਾਨ ਦੀ ਹੱਦ ਸਾਡੇ ਨਾਲ ਹੀ ਜੁੜੀ ਹੋਈ ਹੈ, ਬੰਗਲਾਦੇਸ਼ ਦੀ ਹੱਦ ਜੁੜੀ ਹੋਈ ਹੈ, ਭੂਟਾਨ ਦੀ ਹੱਦ ਨੇਪਾਲ ਦੀ ਜੁੜੀ ਹੋਈ ਹੈ, ਪਰ ਉੱਥੇ ਹਕੂਮਤ ਹੋਰ ਹੈ, ਕੰਟਰੋਲ ਉਹ ਕਰਦੇ ਨੇ, ਮੁਲਕ ਦੂਸਰਾ ਹੈ, ਰਾਜ ਦੂਸਰੇ ਦਾ। ਇੱਥੇ ਸਭ ਕੁਝ ਹੁੰਦਾ ਵੀ ਇੱਕ ਹੈ, ਹੁਕਮ ਇੱਕੋ ਦਾ ਚੱਲਦਾ ਹੈ, ਹੁਕਮ ਦੂਸਰੇ ਦਾ ਨਹੀਂ ਚੱਲਦਾ। ਅਨੇਕ ਧਰਤੀਆਂ, ਅਨੇਕ ਸੂਰਜ, ਅਨੇਕ ਰਚਨਾ ਦੇ ਹੁੰਦੇ ਹੁੰਦੇ ਇੱਕ ਤਾਂ ਨੇ, ਇੱਕੋ ਦਾ ਇੱਕੋ ਹੀ ਹੁਕਮ ਦੇ ਅੰਡਰ ਨੇ, ਇੱਕੋ ਹੀ ਹੁਕਮ ਦੇ ਅੰਡਰ ਨੇ। ਹੁਕਮ ਇੱਕੋ ਹੀ ਹੈ, ਦੂਆ ਹੈ ਹੀ ਨਹੀਂ।
ਏਕ ਅਨੇਕ ਸਦਾਏ।
ਅਨੇਕ ਤਦੇ ਸਦਾਉਣਗੇ, ਜਿੱਥੇ ਥਈ ਵੀ ਇੱਕ ਰਾਜ ਹੋਊਗਾ ਇੱਕੇ ਸਦਾਊਗਾ ਉਹ। ਜਿੱਥੇ ਥਈ ਇੱਕ ਰਾਜ ਹੋਊ, ਇੱਕੋ ਇੱਕੋ ਮੁਲਕ ਮੰਨਿਆ ਜਾਊਗਾ, ਉਹ ਇੱਕੋ ਮੰਨਿਆ ਜਾਊ ਨਾ।
ਜੋ ਸੋ ਨਰ ਕਾਲ ਫਾਸ ਤੇ ਬਾਚੇ, ਜੋ ਹਰ ਸ਼ਰਨ ਸਿਧਾਏ।
ਜਿਹੜਾ ਇਸ ਜਿਹੜਾ ਹਰ ਦੀ ਚਰਨ ਸ਼ਰਨ ਚਲਾ ਜਾਵੇ,
ਸੋ ਨਰ ਕਾਲ ਫਾਸ ਤੇ ਬਾਚੇ,
ਕਾਲ ਵਾਸਤੇ ਕੌਣ ਬਚੂਗਾ? ਬਚੂਗਾ ਜੋ ਹਰ
ਸ਼ਰਨ ਸਿਧਾਏ।
ਜੋ ਹਰ ਸ਼ਰਨ ਸਿਧਾਏ, ਜਾਂ ਜੋ ਹਰ
ਸ਼ਰਨ ਸਿਧਾਏ।
ਸ਼ਰਨ ਸਿਧਾਏ, ਜੋ ਹਰ ਕਰਕੇ ਔਰ ਆਪਣੇ ਆਤਮ ਕਰਕੇ ਔਰ ਹਰ ਕਰਕੇ ਹੁਕਮ ਦੀ ਸ਼ਰਨ ਪੈ ਜੂਗਾ।
ਕਾਲ ਫਾਸ ਤੇ ਬਾਚੇ ਹੈ ਨਾ, ਕਾਲ ਹੁਕਮ ਦੀ ਸ਼ਰਨ ਪੈਣਗੇ ਦੋਏ।
ਜੋ ਨਰ ਕਾਲ ਫਾਸ ਤੇ ਬਾਚੇ ਦੋਏ।
ਜੋ ਹਰ ਸ਼ਰਨ ਸਦਾਏ, ਜਿਹੜਾ ਹਰ ਦੀ ਸ਼ਰਨ ਪੈ ਜਾਊਗਾ, ਹਰ ਉਹਦੀ ਸ਼ਰਨ ਪਹਿਲਾਂ ਹੀ ਹੈ।
ਹੂੰ।
ਇੱਕੋ ਹੀ ਗੱਲ ਹੋ ਗਈ।
ਇੱਕੋ।
ਜਿਹੜਾ ਹਰ ਦੀ ਸ਼ਰਨ ਪੈ ਜਾਊਗਾ ਆਪਣੇ ਅੰਦਰ, ਹਰ ਪਹਿਲੇ ਹੀ ਉਹਦੀ ਸ਼ਰਨ 'ਚ ਹੈ, ਉਹ ਕਾਲ ਫਾਸ ਤੇ ਬਚੂ, ਕਾਲ ਫਾਸ ਤੇ ਬਚੂਗਾ। ਕਾਲ ਦਾ ਚੱਕਰ ਹੈ। ਇੱਕ ਆਦਮੀ ਫਲੈਟ ਤੇ ਖੜਾ ਕਿਸੇ ਤੇ, ਇੱਕ ਲਿਫਟ ਚੱਲ ਰਹੀ ਹੈ, ਉਹ ਲਿਫਟ ਫਲੈਟ ਤੇ ਆ ਕੇ ਰੁਕੀ, ਲਿਫਟ ਫਲੈਟ ਤੇ ਖੜ ਗਿਆ ਜਾ ਕੇ, ਲਿਫਟ ਚੱਲ ਰਹੀ ਹੈ, ਉਹ ਆਪਣਾ ਬਾਹਰ ਖੜਾ। ਜਿਹੜਾ ਲਿਫਟ ਦੇ ਵਿੱਚ ਖੜਾ ਉਹ ਚੱਲੀ ਜਾਂਦਾ ਠਾਂ ਥਾਂ। ਜਿਹੜਾ ਲਿਫਟ ਨਹੀਂ ਛੱਡਦਾ ਉਹ ਤਾਂ ਜਿੰਨਾ ਚਿਰ ਲਿਫਟ ਚੱਲੂਗੀ ਕਦੇ ਕਿਸੇ ਫਲੈਟ 'ਚ ਕਦੇ ਕਿਸੇ, ਉਹ ਤਾਂ ਚੱਲੀ ਜਾਣਾ, ਕਦੇ ਠਾਂ ਨੂੰ ਕਦੇ ਤਾਹਾਂ ਨੂੰ ਕਦੇ ਤਾਹਾਂ ਨੂੰ ਕਦੇ ਠਾਂ ਨੂੰ, ਬਸ ਆਹੀ ਰਚਨਾ। ਤਿੰਨੇ ਮੰਜ਼ਲਾਂ ਨੇ, ਕਦੇ ਥੱਲੇ ਦੀ ਤੇ ਕਦੇ ਗਬਲੀ ਤੇ ਫਿਰ ਉਤਲੀ ਤੇ ਉਤਲੀ ਤੇ ਥੱਲੇ ਗਵੇ, ਐਉਂ ਜਾਈ ਜਾਂਦਾ। ਅੱਜ ਚੱਕਰ ਹੀ ਚੱਲੀ ਜਾਂਦਾ ਇਹਦਾ। ਹਾਂਜੀ।